ਲੋਕ ਸਭਾ ਦੇ ਕੈਂਡੀਡੇਟ ਵੱਲੋਂ ਅਨਾਉਂਸ ਕਰ ਦਿੱਤਾ ਗਿਆ ਹੈ। ਇਸ ਟਾਈਮ ਪਹੁੰਚੇ ਹੈ ਦਰਬਾਰ, ਅ, ਪ੍ਰਭੂ ਦੇ ਦਰਬਾਰ 'ਚ ਪਹੁੰਚੇ ਹੈ ਮੱਥਾ ਟੇਕਣ। ਸੋ ਅਸੀਂ ਪਹੁੰਚੇ ਹਾਂ ਉੱਥੇ, ਦੇਖ ਸਕਦੇ ਹੋ ਤੁਸੀਂ ਤਸਵੀਰਾਂ ਕਿ ASHOK PRASHR PAPPI candidate announce ਕੀਤੇ ਜਾ ਚੁੱਕੇ ਹੈ। ਦੱਸ ਦਈਏ ਕਿ ਸ਼ਹੀਦ ਪਰਿਵਾਰ ਤੋਂ ਸੰਬੰਧ ਰੱਖਦੇ ਨੇ ASHOK PRASHR PAPPI, ਅ, ਸਤਪਾਲ ਪਰਾਸ਼ਰ ਪਰਿਵਾਰ ਤੋਂ, ਜਿਨ੍ਹਾਂ ਨੇ ਇੱਕ ਵੇਲੇ ਸ਼ਹਾਦਤ ਦਿੱਤੀ ਸੀ। ਸੋ ਉਸ ਪਰਿਵਾਰ ਤੋਂ ਹੀ ਇਹ ਵਿਧਾਇਕ ਨੇ। ਸੋ ਇਹਨਾਂ ਦੇ ਨਾਲ ਬਹੁਤ ਸਾਰੇ ਇੱਥੇ ਸਮਰਥਕ ਵੀ ਹੈਗੇ ਆ, ਅ, ਦਰਬਾਰ ਦੇ ਵਿੱਚ ਮੱਥਾ ਟੇਕ ਰਹੇ ਆ, ਆਸ਼ੀਰਵਾਦ ਲੈ ਰਹੇ ਆ ਪ੍ਰਭੂ ਦਾ। ਸੋ ਇਸ ਸਮੇਂ ਦੇਖਦੇ ਹਾਂ ਕਿ ਹੁਣ ASHOK PRASHR PAPPI, ਜਿਹੜੇ ਕਿ ਬਹੁਤ ਸਾਰੇ ਸਮਰਥਕ ਵਧਾਈ ਵੀ ਦੇ ਰਹੇ ਆ ਔਰ ਵਧਾਈ ਦੇਣ ਪਹੁੰਚੇ ਹੋਏ ਆ। ਸਮਰਥਕਾਂ ਦਾ ਪੂਰਾ ਇੱਕਦਮ ਅ, ਪੂਰਾ ਲੱਗਾ ਹੋਇਆ ਮਹਿਕਮਾ ਲੱਗਾ ਹੋਇਆ ਇੱਥੇ ਕਿ ਕਿੱਦਾਂ ਮਜਮਾ ਲੱਗਾ ਹੋਇਆ ਹੈ ਕਿ ਪੂਰੇ ਦੇ ਪੂਰੇ ਪਰਿਵਾਰ ਦੇ ਲੋਕ ਜਾਂ ਹੋਰ ਸਮਰਥਕ ਇੱਥੇ ਪਹੁੰਚੇ ਹੋਏ ਆ। ਔਰ ਅ, ਦੱਸ ਦਈਏ ਕਿ ਇਸ ਟਾਈਮ ਸੈਂਟਰ ਹਲਕਾ ਤੋਂ ਸੈਂਟਰ ਹਲਕੇ ਤੋਂ ਇਸ ਟਾਈਮ ਵਿਧਾਇਕ ਵੀ ਨੇ ਔਰ ਹੁਣ ਇਸ ਟਾਈਮ ਜਿਹੜੇ ਹੈਗੇ ਆ ਉਹ ASHOK PRASHR PAPPI। ਸੋ ਗੱਲਬਾਤ ਕਰਾਂਗੇ ਪੱਪੀ ਜੀ। ਸਰ ਸਰ ਬਹੁਤ ਬਹੁਤ ਮੁਬਾਰਕਾਂ ਪਹਿਲਾਂ ਤਾਂ ਤੁਹਾਨੂੰ, ਅੱਜ ਉਮੀਦਵਾਰ ਐਲਾਨਿਆ ਗਿਆ ਐਮਪੀ ਦਾ, ਕੀ ਕਹਿਣਾ ਚਾਹੋਗੇ?
ਇਹ ਅਕਾਲ ਪੁਰਖ ਸੱਚੇ ਪਾਤਸ਼ਾਹ ਦੀ ਕਿਰਪਾ, ਬਾਲਾ ਜੀ ਦੀ ਕਿਰਪਾ ਵਾ।
ਜੀ ਜੀ
ਸੇਵਾਦਾਰ ਪਾਰਟੀ ਨੇ ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਔਰ ਸਾਡੇ ਜਨਰਲ ਸੈਕਟਰੀ ਡਾਕਟਰ ਸੰਦੀਪ ਪਾਠਕ ਜੀ ਨੇ ਜਿਹੜਾ ਮੇਰੇ ਤੇ ਭਰੋਸਾ ਰੱਖ ਕੇ ਮੈਨੂੰ ਲੁਧਿਆਣਾ ਲੋਕ ਸਭਾ ਦੀ ਸੇਵਾ ਦਿੱਤੀ ਆ, ਇਹਨੂੰ ਤੋੜ ਨਿਭਾਵਾਂਗੇ ਔਰ ਸੇਵਾ ਕਰਕੇ ਪੰਜਾਬ ਨੂੰ ਔਰ ਲੁਧਿਆਣੇ ਨੂੰ ਅੱਗੇ ਲੈ ਕੇ ਜਾਣਾ।
ਸਰ, ਕਿਹਾ ਜਾ ਰਿਹਾ ਮਾਨ ਸਾਹਿਬ ਇਹ ਕਰ ਰਹੇ, ਦਾਅਵਾ ਕਰ ਰਹੇ ਕਿ ਅਸੀਂ ਤੇਰਾਂ ਜ਼ੀਰੋ ਕਰਕੇ ਦਿਖਾਵਾਂਗੇ, ਤੇ ਕਿੱਦਾਂ ਤੁਸੀਂ ਦੇਖਦੇ ਹੋ ਕਿ ਇਹ ਪੋਸੀਬਲ ਹੈ?
ਦੇਖੋ, ਜਦੋਂ ਬੰਦਾ ਆਪਣੀ ਰੇਸ ਨੂੰ ਪੂਰੀ ਸਮਝ ਕੇ ਭੱਜੇ ਨਾ, ਫਿਰ ਆਪੇ ਹੀ ਮਾਲਕ ਵੀ ਸਾਥ ਦਿੰਦਾ। ਤੇਰਾਂ ਜ਼ੀਰੋ ਕਿਤੇ ਗੱਲਾਂ ਨਾਲ ਨਹੀਂ ਕਹੀ, ਤੁਹਾਡੇ ਅੱਗੇ ਵੀ ਆਉਣੇ ਆ ਰਿਜ਼ਲਟ।
ਜੀ ਜੀ
ਇਹ ਤਾਂ ਕਹੀ ਆ ਜੋ ਪੰਜਾਬ ਦੇ ਅੰਦਰ ਦੋ ਸਾਲ ਆਮ ਆਦਮੀ ਪਾਰਟੀ ਨੇ ਕੰਮ ਕਰਕੇ ਦਿਖਾਇਆ, ਤਾਂ ਹੀ ਭਰੋਸਾ ਵਾ ਸਰਦਾਰ ਭਗਵੰਤ ਸਿੰਘ ਮਾਨ ਨੂੰ ਆਪਣੇ ਆਪ ਤੇ ਤੇ ਆਪਣੇ ਸਿਪਾਹੀਆਂ ਦੇ ਬਾਨਵਿਆਂ ਤੇ।
ਅ, ਤੁਸੀਂ ਹੁਣ ਆ ਇੱਕ ਪ੍ਰਤਿਆਸ਼ੀ ਅਨਾਉਂਸ ਕੀਤੇ ਗਏ ਹੋ ਸਾਂਸਦ ਦੇ, ਪਹਿਲਾਂ ਤੁਸੀਂ ਵਿਧਾਇਕ ਹੋ, ਸਾਂਸਦ ਤੇ ਵਿਧਾਇਕ ਦੇ ਕੰਮਾਂ 'ਚ ਕੀ ਫਰਕ ਹੁੰਦਾ, ਕੀ ਪਤਾ?
ਪਤਾ ਜੀ, ਕੰਮ ਹੁਣ ਇਹ ਕੰਮ ਜਿਹੜੇ ਕਰਨ ਵਾਲੇ ਆ, ਜਿੰਨੀ ਪੰਜਾਬੀ ਦੀ ਗੱਲ ਦੱਸਾਂ, ਜਿੰਨੀ ਤੁਹਾਡੀ ਉਮਰ ਆ, ਮੇਰਾ ਰਾਜਨੀਤੀ ਓਨਾ ਤਜਰਬਾ ਵਾ।
ਜੀ।
ਮੈਂ ਕੰਮ ਤੋਂ ਕਦੇ ਨਾ ਪਹਿਲਾਂ ਭੱਜਿਆ ਨਾ।
ਨਹੀਂ, ਮੈਂ ਤਾਂ ਕਿਹਾ ਕੰਮਾਂ 'ਚ ਫਰਕ ਕੀ ਹੈ? ਇੱਕ ਐਮਐਲਏ ਦੇ ਕੰਮ ਕੀ ਹੁੰਦੇ ਆ, ਇੱਕ ਐਮਪੀ ਦੇ ਕੰਮ ਕੀ ਹੁੰਦੇ ਆ?
ਸਾਰੇ ਕੰਮ ਪਤਾ ਵਾ। ਤੁਸੀਂ ਇੱਕ ਵਾਰੀ ਮੈਨੂੰ ਲੋਕਾਂ ਨੂੰ ਮੇਰੇ ਤੇ ਭਰੋਸਾ ਵਾ, ਮੈਂ ਲੋਕਾਂ ਦਾ ਸੇਵਾਦਾਰ ਹਾਂ।
ਜੀ
ਜੋ ਕੰਮ ਕਹੋਗੇ ਲੁਧਿਆਣੇ ਦੇ ਵਿੱਚ, ਲੁਧਿਆਣਾ ਇੰਡਸਟਰੀ ਦਾ ਹੱਬ ਆ, ਲੁਧਿਆਣੇ ਨੂੰ ਇੰਡਸਟਰੀ ਨੂੰ ਵੀ ਅੱਗੇ ਚੱਕਣਾ ਔਰ ਵਪਾਰੀ ਜਿਹੜਾ ਵਾ ਆਪਣੇ ਆਪ ਨੂੰ ਕਮਜ਼ੋਰ ਸਮਝਦਾ ਲੁਧਿਆਣੇ ਦਾ, ਇਹਨੂੰ ਵੀ ਅੱਗੇ ਲੈ ਕੇ ਜਾਣਾ।
ਜੀ ਜੀ
ਇਹ ਕੰਮ ਕਰਨੇ ਆ, ਲੁਧਿਆਣੇ ਦੇ ਕੰਮ ਕਰਕੇ ਦਿਖਾਉਣੇ ਆ।
ਜੀ
ਪਹਿਲਾਂ ਵੀ ਬਤੌਰ ਐਮਐਲਏ ਅਠਾਰਾਂ ਕਰੋੜ ਰੁਪਈਆ ਹਲਕਾ ਸੈਂਟਰ 'ਚ ਲਾਇਆ ਵਾ, ਔਰ ਜੋ ਦਿੱਲੀ ਦੀ ਲੁਧਿਆਣੇ ਦੇ ਲੋਕਾਂ ਦੀ ਆਵਾਜ਼ ਹੋਊਗੀ, ਦਿੱਲੀ ਦੇ ਲੋਕ ਸਭਾ 'ਚ ਗੂੰਜਦੀ ਦਿਖੂਗੀ ਤੁਹਾਨੂੰ।
ਜੀ। ਪ੍ਰਾਸ਼ਰ ਸਾਹਿਬ, ਤੁਸੀਂ ਸ਼ਹੀਦ ਪਰਿਵਾਰ ਚੋਂ ਹੈਗੇ ਹੋ, ਤੁਹਾਨੂੰ ਕੀ ਲੱਗਦਾ ਸ਼ਹੀਦ ਪਰਿਵਾਰ ਕਰਕੇ ਤੁਹਾਨੂੰ ਇਹ ਟਿਕਟ ਮਿਲੀ ਗਈ?
ਦੇਖੋ, ਗੱਲ ਸੁਣੋ, ਸ਼ਹੀਦਾਂ ਦੇ ਸ਼ਹੀਦਾਂ ਦੇ ਨਾਮ ਨੂੰ ਟਿਕਟਾਂ ਨਾਲ ਨਹੀਂ ਜੋੜਿਆ ਜਾਂਦਾ। ਸ਼ਹੀਦ ਤਾਂ ਵੈਸੇ ਹੀ ਪ੍ਰਣਾਮ ਕਰਨ ਵਾਲਾ ਨਾਮ ਆ, ਪਰ ਸਾਡੀ ਜਿਹੜੀ ਸੇਵਾ ਡਿਊਟੀ, ਮੇਰੇ ਤੋਂ ਪਹਿਲਾਂ ਵੱਡਾ ਭਾਈ ਪੱਚੀ ਸਾਲ ਲਗਾਤਾਰ ਹੋ ਗਏ ਕੌਂਸਲਰ ਬਤੌਰ ਸੇਵਾ ਕਰਦਾ, ਔਰ ਮੇਰੀ ਸੇਵਾ ਬਤੌਰ ਸੈਂਟਰ ਹਲਕਾ ਐਮਐਲਏ ਲੱਗੀ ਸੀਗੀ।
ਜੀ। ਜੀ
ਉਹ ਦੇਖਦੇ ਹੋਏ, ਮੇਰੇ ਕੰਮਾਂ ਨੂੰ ਦੇਖਦੇ ਹੋਏ ਦੋ ਸਾਲਾਂ ਦਿਆਂ ਨੂੰ ਪਾਰਟੀ ਨੇ ਮੇਰੇ ਤੇ ਭਰੋਸਾ ਰੱਖਿਆ।
ਸਰ, ਜਿੱਥੇ ਈਡੀ ਦੇ ਡਰ ਤੋਂ ਬਹੁਤ ਸਾਰੇ ਲੋਕ, ਤੁਹਾਡੇ ਕੁਝ ਪਾਰਟੀ ਦੇ ਵੀ ਬੰਦੇ ਕਹਿੰਦੇ ਆ ਕਿ ਉਹ ਕਮਲ ਦੇ ਫੁੱਲ ਨੂੰ ਚੱਲ ਗਏ, ਅਨਾਉਂਸ ਕੀਤੇ ਹੋਏ ਐਮਪੀ ਦੀ ਟਿਕਟ ਅਨਾਉਂਸ ਕੀਤੇ ਹੋਏ ਪਰ ਕੈਂਡੀਡੇਟ ਚਲੇ ਗਏ, ਤੁਹਾਨੂੰ ਕਿਸੇ ਤਰੀਕੇ ਦਾ ਕੋਈ ਡਰ ਨਹੀਂ?
ਪਰਸ਼ੂਰਾਮ ਦੀ ਕੁੱਲ ਚੋਂ ਆ ਮੈਂ, ਪਹਿਲਾਂ ਤਾਂ ਦੱਸਣ ਲੱਗਿਆ ਤੁਹਾਡੇ ਰਾਹੀਂ ਸਾਰਿਆਂ ਨੂੰ, ਪਰਸ਼ੂਰਾਮ ਦੀ ਕੁੱਲ ਚ ਆ ਜਿਹਨੇ ਤਿੰਨ ਵਾਰੀ ਧਰਤੀ ਜਿੱਤ ਲਈ ਸੀ।
ਜੀ।
ਮੈਂ ਪ੍ਰਾਸ਼ਰ ਹਾਂ।
ਜੀ।
ਇਹ ਈਡੀ ਜਾਂ ਸੀਬੀਆਈ ਜਾਂ ਕੁਛ ਹੋਰ, ਇਹ ਕਿਸੇ ਚੋਰਾਂ ਨੂੰ ਡਰਾ ਸਕਦੇ ਆ, ਸਾਧ ਨੂੰ ਕੋਈ ਡਰ ਨਹੀਂ ਹੁੰਦਾ।
ਸਰ, ਐਮਪੀ ਰਵਨੀਤ ਬਿੱਟੂ ਤੁਹਾਡੇ ਸਾਹਮਣੇ ਖੜੇ ਆ, ਜਿਨ੍ਹਾਂ ਦੇ ਨਾਲ ਇੱਕ ਟਾਈਮ ਤੇ ਬਹੁਤ ਸਾਰਾ ਕੰਮ-ਕੁਮ ਕੀਤਾ ਤੁਸੀਂ, ਨਾਲ ਰਲ ਕੇ ਬਹੁਤ ਸਾਰੀਆਂ ਜਿੱਤ ਲੜਾਈਆਂ ਜਿੱਤੀਆਂ, ਇਲੈਕਸ਼ਨ ਜਿੱਤੇ, ਅੱਜ ਉਹਨਾਂ ਦੇ ਸਾਹਮਣੇ ਖੜਨਾ ਪਊਗਾ, ਕਿਦਾਂ?
ਮੈਂ ਤੁਹਾਡੀ ਗੱਲ ਨੂੰ ਕੱਟਦਾ ਵਾਂ। ਕੰਮ ਕੁੰਮ ਵਾਲਾ ਜੇ ਕੰਮ ਕਰਦਾ ਹੁੰਦਾ, ਫਿਰ ਸ਼ਾਇਦ ਸਾਨੂੰ ਪਾਰਟੀ ਨਾ ਛੱਡਣੀ ਪੈਂਦੀ।
ਜੀ।
ਉਹਦੇ ਨਾ ਕੰਮਾਂ ਨੂੰ ਇਹ ਦੇਖ ਕੇ ਪਾਰਟੀ ਛੱਡੀ ਸੀ। ਅੱਜ ਮਾਲਕ ਨੇ ਉਹੋ ਜੀ ਵਿਧੀ ਬਣਾਤੀ, ਅੱਜ ਉਹ ਕਿਸੇ ਹੋਰ ਫੁੱਲ ਨੂੰ ਲਈ ਬੈਠਾ, ਅਸੀਂ ਉਹਦੇ ਫੁੱਲ ਨੂੰ ਸਫਾਈ ਕਰਨ ਲਈ ਝਾੜੂ ਚੱਕੀ ਫਿਰਦੇ ਹਾਂ।
ਜੀ। ਠੀਕ ਹੈ ਜੀ। ਤੇ ਨਮਸਕਾਰ, ਮੈਂ ਸੰਦੀਪ ਸ਼ਰਮਾ ਇੱਕ ਵਾਰੀ ਫੇਰ ਲੁਧਿਆਣਾ ਸ਼ਹਿਰ ਤੋਂ। ਆਮ ਆਦਮੀ ਪਾਰਟੀ ਵੱਲੋਂ ਇੱਥੇ ਜਿਹੜਾ ASHOK PRASHR PAPPI ਨੂੰ, ਜਿਹੜੇ ਕਿ ਵਿਧਾਇਕ ਹੈ, ਉਹਨਾਂ ਨੂੰ ਇੱਕ ਕੈਂਡੀਡੇਟ ਵੱਲੋਂ ਲੋਕ ਸਭਾ ਦੇ